ਸੰਗਤ ਤਾਂ ਰੋਜ਼ ਆਉਂਦੀ ਰਹਿੰਦੀ ਹੈ ਜੀ, ਜੋ ਅਗਲੇ ਦੀ ਇੱਛਾ ਸਭ ਦੀ ਇੱਛਾ ਪੂਰੀ ਹੁੰਦੀ ਹੈ।
1947 ਤੋਂ ਲੈ ਕੇ ਹੁਣ ਤੱਕ ਜਿਵੇਂ ਇਹਨਾਂ ਦੇ ਪੀਰੋ ਮੁਰਸ਼ਿਦ ਸਾਲਾਨਾ ਮੇਲਾ ਕਰਦੇ ਸੀ ਜਾਂ ਜੋ ਵੀ ਇੱਥੇ ਰੀਤੀ ਰਿਵਾਜ ਕਰਦੇ ਸੀ, ਉਦੋਂ ਤੋਂ ਬਾਅਦ ਲਗਭਗ 70 ਸਾਲ ਹੋ ਗਏ ਇਹਨਾਂ ਨੂੰ ਇਹੀ ਕੰਮ ਕਰਦਿਆਂ ਨੂੰ।
ਤੇ ਜਦੋਂ ਲੋਕ ਸਾਈਂ ਜੀ ਨੂੰ ਮਿਲਦੇ ਨੇ, ਮੁਰਾਦਾਂ ਸੱਚੀ ਪੂਰੀਆਂ ਹੁੰਦੀਆਂ ਨੇ?
ਇਹ ਤਾਂ ਤੁਸੀਂ ਮੇਲੇ ਨੂੰ ਆ ਜਾਓ, ਸੰਗਤਾਂ ਨੂੰ ਖੁਦ ਪੁੱਛ ਲਿਓ ਆ ਕੇ।
ਤੇ ਇਹ ਸਰਕਾਰ ਦਾ ਦਰਬਾਰ ਆ, ਬਾਬਾ ਫ਼ੀਨੇ ਸ਼ਾਹ ਸਰਕਾਰ ਦਾ। ਇੱਥੇ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ।
ਮੈਂ ਬਿਮਾਰ ਸੀ ਇੱਥੇ ਬਹੁਤ, ਜਦੋਂ ਮੈਂ ਸਰਕਾਰ ਨੂੰ ਮਿਲਿਆ ਜੀ, ਸਾਈਂ ਜਗੀਰ ਸ਼ਾਹ ਜੀ ਨੂੰ, ਬਸ ਇਹਨਾਂ ਦੀ ਕਿਰਪਾ ਦੇ ਬਦੌਲਤ ਜੀ ਮੈਂ ਠੀਕ ਹੋਇਆ ਜੀ। ਮੇਰੀ ਸਿਹਤ ਵੀ ਦਰੁਸਤ ਹੈ ਜੀ, ਮੇਰਾ ਪਰਿਵਾਰ ਵੀ ਦਰੁਸਤ ਹੈ।
ਦਰਬਾਰ ਤੇ ਪਿਆਰ ਵੀ ਹੋਣਾ ਚਾਹੀਦਾ। ਸਰਕਾਰਾਂ ਤੋਂ ਅੱਜ ਤੱਕ ਮੈਂ ਕਦੇ ਕਿਹਾ ਨਹੀਂ ਕਿ ਸਰਕਾਰ ਮੈਨੂੰ ਇਹ ਚਾਹੀਦਾ, ਉਹ ਚਾਹੀਦਾ, ਬਸ ਉਹਨਾਂ ਨੂੰ ਦੇਖ ਕੇ ਸਕੂਨ ਮਿਲਦਾ।
ਤੇ ਸਾਰੀਆਂ ਮਨੋਕਾਮਨਾ ਸਾਡੀਆਂ ਪੂਰੀਆਂ ਹੋਈਆਂ ਨੇ ਜੀ ਇੱਥੋਂ, ਤੇ ਸਾਡੇ ਸਾਈਂ ਜੀ ਹਰ ਦੁੱਖ ਤਕਲੀਫ ਦੂਰ ਕਰਦੇ ਨੇ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਅਸੀਂ ਦਰਗਾਹ ਫ਼ੀਨੇ ਸ਼ਾਹ ਤੇ ਪਹੁੰਚੇ ਹਾਂ, ਜਿੱਥੇ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਉਂਦੇ ਨੇ। ਇਹ ਤਾਂ ਇੱਕ ਹੁੰਦਾ ਹੈ ਕਿ ਹਰ ਵਾਰੀ ਆਪਾਂ ਦੇਖਦੇ ਆ, ਹਰ ਵੀਰਵਾਰ ਨੂੰ ਇੱਥੇ ਲੋਕ ਆਉਂਦੇ ਨੇ, ਪਰ ਇੱਥੇ ਜਿਹੜਾ ਹੈ ਕੋਈ ਵੀਰਵਾਰ ਨਹੀਂ ਹੁੰਦਾ, ਕੋਈ ਸ਼ੁੱਕਰਵਾਰ ਨਹੀਂ ਹੁੰਦਾ, ਸੰਗਤ ਉੱਦਾਂ ਹੀ ਮੌਜੂਦ ਰਹਿੰਦੀ ਹੈ, ਜਿੱਥੇ ਕਿ ਆਮ ਦਿਨਾਂ ਦੇ ਵਿੱਚ ਜਿਵੇਂ ਕਿ ਵੀਰਵਾਰ ਤੇ ਜਿਹੜੀ ਹੈ ਦਰਗਾਹ ਲੱਗੀ ਹੁੰਦੀ ਹੈ ਤੇ ਦਰਗਾਹ ਦੇ ਉੱਤੇ ਲੋਕ ਪਹੁੰਚਦੇ ਆ ਤੇ ਸਾਰੇ ਦੇ ਸਾਰੇ ਕਹਿੰਦੇ ਇੱਥੇ ਜਦੋਂ ਵੀ ਆਉਂਦੇ ਆ, ਮਨੋਕਾਮਨਾ ਕੋਈ ਵੀ ਦਿਲ ਦੇ ਵਿੱਚ ਲੈ ਕੇ ਆਉਂਦੇ ਤੇ ਸਾਰੀ ਦੀ ਸਾਰੀ ਮਨੋਕਾਮਨਾ ਜਿਹੜੀ ਹੈ ਪੂਰੀ ਹੁੰਦੀ ਹੈ। ਲੋਕਾਂ ਨਾਲ ਵੀ ਗੱਲ ਕਰਾਂਗੇ, ਪਰ ਗੱਲ ਕੀਤੀ ਜਾਵੇ ਦੀ ਹਿਸਟਰੀ ਦੀ ਤੇ ਦਰਗਾਹ ਜਿਹੜੀ ਹੈ ਤੁਹਾਨੂੰ ਦੱਸਦੀ ਹੈ ਪਾਕਿਸਤਾਨ ਤੇ ਹਿੰਦੁਸਤਾਨ ਦੀ ਜਦੋਂ ਵੰਡ ਹੋਈ ਸੀਗੀ ਉਸ ਤੋਂ ਦੀ ਇਹ ਦਰਗਾਹ ਆ, ਮਤਲਬ ਕਿ ਬਹੁਤ ਜ਼ਿਆਦਾ ਪੁਰਾਣੀ ਦਰਗਾਹ ਆ। ਤੇ ਆਪਾਂ ਗੱਲ ਕਰਾਂਗੇ ਤੇ ਸਾਰੀ ਗੱਲਬਾਤ ਕਰਾਂਗੇ, ਲੋਕਾਂ ਨੂੰ ਵੀ ਪੁੱਛਾਂਗੇ ਕਿਹੜੀ ਕਿਹੜੀ ਮੁਰਾਦਾਂ ਨੇ ਜਿਹੜੀਆਂ ਪੂਰੀਆਂ ਹੋਈਆਂ ਨੇ ਤੇ ਹੋਰ ਵੀ ਗੱਲ ਕਰਾਂਗੇ। ਸੋ ਸਾਡੇ ਨਾਲ ਮੇਵਾ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਦੇ ਜਿਹੜੇ ਫਾਦਰ ਸਾਹਿਬ ਨੇ, ਜਿਨ੍ਹਾਂ ਦੇ ਜਿਹੜੇ ਪਿਤਾ ਜੀ ਨੇ ਉਹ ਇਸ ਗੱਦੀ ਤੇ ਹਸੀਨ ਨੇ ਤੇ ਸਾਰੇ ਜਿਹੜੇ ਦੇਖ ਰੇਖ ਨੇ ਉਹੀ ਕਰਦੇ ਨੇ। ਤੇ ਉਹ ਤਾਂ ਮਤਲਬ ਕਿ ਬੋਲ ਨਹੀਂ ਸਕਦੇ, ਪਰ ਉਹਨਾਂ ਦੇ ਜਿਹੜੇ ਪੁੱਤਰ ਨੇ ਉਹ ਜ਼ਰੂਰ ਬੋਲਣਗੇ। ਆਪਾਂ ਉਹਨਾਂ ਨਾਲ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਇਸ ਦਰਗਾਹ ਤੇ ਪਹੁੰਚੇ ਆ, ਪਹਿਲਾਂ ਤਾਂ ਇਹ ਦੱਸੋ, ਸੁਣਨ ਦੇ ਵਿੱਚ ਆ ਰਿਹਾ ਕਿ ਪਾਕਿਸਤਾਨ ਤੇ ਹਿੰਦੁਸਤਾਨ ਦੀ ਜਦੋਂ ਵੰਡ ਹੋਈ ਸੀ ਉਦੋਂ ਦੀ ਇਹ ਦਰਗਾਹ, ਕਿੰਨੇ ਕੁ ਗੱਲ ਜਿਹੜੀ ਹੈ ਸੱਚ?
ਸਾਰੀ ਸੱਚੀ ਹੈ ਜੀ ਜੋ ਹੈਗੀ ਹੈ।
ਅੱਛਾ।
ਹਾਂਜੀ, ਜੋ ਮਾਨਤਾ ਅਗਲਾ ਮੰਨਦਾ ਜੀ, ਸਭ ਦੀਆਂ ਪੂਰੀਆਂ ਹੁੰਦੀਆਂ।
ਅੱਛਾ, ਤੇ ਕਿਵੇਂ ਪਤਾ ਲੱਗਿਆ ਇਸ ਦਾ ਕਿ ਇਤਿਹਾਸ ਕੀ ਹੈ, ਕਿਵੇਂ ਇਸ ਦਰਗਾਹ ਬਾਰੇ ਪਤਾ ਲੱਗਿਆ, ਕਿਵੇਂ ਇਹ ਤੁਹਾਨੂੰ ਪਤਾ ਲੱਗਿਆ ਕਿ ਇੱਥੇ ਦਰਗਾਹ ਆ ਤੇ ਕਿੱਦਾਂ ਕਿੱਦਾਂ ਮਤਲਬ ਕਿ ਅੱਗੇ ਚੱਲਦੀ ਹੈ?
ਸਾਡੇ ਜਨਮ ਤੋਂ ਪਹਿਲਾਂ ਦੀ ਹੀ ਹੈ ਜੀ ਇਹ ਦਰਗਾਹ।
ਹਾਂ।
ਸਾਡੇ ਡੈਡੀ ਜੀ ਉਹਨਾਂ ਦੇ ਪੀਰ ਮੁਰਸ਼ਿਦ ਇੱਥੇ ਦੇ ਸੀ।
ਜੀ।
ਉਹ ਪਾਕਿਸਤਾਨ ਚਲੇ ਗਏ ਜੀ।
ਜੀ।
ਉਹ ਸਾਰਾ ਰੇਖ ਦੇਖ ਨੂੰ ਸਾਡੇ ਡੈਡੀ ਉਹਨਾਂ ਨੂੰ ਕਹਿ ਗਏ। ਹਾਂਜੀ, ਸਾਡੇ ਵੀ ਗੁਰਪੀਰ ਸਾਡੇ ਡੈਡੀ ਜੀ ਹੈ।
ਜੀ।
ਅਸੀਂ ਉਹਨਾਂ ਦੇ ਬੇਟੇ ਹਾਂ।
ਜੀ।
ਹਾਂਜੀ।
ਤੇ ਤੁਹਾਡੇ ਫਾਦਰ ਸਾਹਿਬ ਜਿਹੜੇ ਨੇ ਸਾਰਾ ਕੁਝ ਦੇਖਦੇ ਨੇ ਤੇ ਸਾਰਾ ਕੁਝ ਮੈਨੇਜ ਕਰਦੇ ਆ, ਤੇ ਕਿਸ ਤਰੀਕੇ ਨਾਲ ਮਤਲਬ ਦਰਗਾਹ ਚੱਲਦੀ ਹੈ, ਕਿਵੇਂ ਕਿੱਦਾਂ ਮਤਲਬ ਕਿ ਅੱਗੇ ਵੱਧਦੀ ਹੈ?
ਅੱਗੇ ਜੀ ਵੀਰਵਾਰ ਨੂੰ ਸੰਗਤ ਆਉਂਦੀ ਆ। ਹਾਂਜੀ, ਇਹ ਸੰਗਤ ਤਾਂ ਰੋਜ਼ ਆਉਂਦੀ ਰਹਿੰਦੀ ਹੈ ਜੀ।
ਜੋ ਅਗਲੇ ਦੀ ਇੱਛਾ, ਉਹ ਸਭ ਦੀ ਇੱਛਾ ਪੂਰੀ ਹੁੰਦੀ ਹੈ।
ਜੀ।
ਜੋ ਮੰਨਤਾ ਅਗਲਾ ਮੰਨਦਾ, ਮੰਨਤਾ ਪੂਰੀ ਹੁੰਦੀ ਹੈ। ਜੋ ਅਗਲਾ ਮੰਨਤਾ ਮੰਨ ਕੇ ਜਾਂਦਾ, ਇੱਥੇ ਚੜ੍ਹਾ ਕੇ ਜਾਂਦਾ।
ਜੀ, ਤੇ ਭਾਜੀ, ਕੀ ਇਹ ਤਾਂ ਇਹਦਾ ਇਤਿਹਾਸ ਆ, ਕਿਵੇਂ ਪਤਾ ਲੱਗ ਗਿਆ ਇਸ ਦਰਗਾਹ ਬਾਰੇ?
ਇਹ ਦਰਗਾਹ ਜੀ ਤਕਰੀਬਨ ਜਦੋਂ 1947 ਦੇ ਵਿੱਚ ਵੰਡ ਹੋਈ, ਇਹ ਸਾਡਾ ਸਾਰਾ ਪਿੰਡ ਮੁਸਲਮਾਨੀ ਸੀ ਤਕਰੀਬਨ ਇੱਥੇ।
ਜੀ।
ਤੇ ਜਿਹੜੇ ਸਾਈਂ ਜੀ ਇੱਥੇ ਉਸ ਟਾਈਮ ਗੱਦੀ ਨਸ਼ੀਨ ਸੀਗੇ, ਉਹ 1947 ਮੌਕੇ ਪਾਕਿਸਤਾਨ ਚਲੇ ਗਏ।
ਜੀ।
ਤੇ ਜਿਹੜੇ ਜੋ ਸਾਡੇ ਸਾਈਂ ਜੀ ਬੈਠੇ ਇਸ ਟਾਈਮ ਗੱਦੀ ਨਸ਼ੀਨ ਨੇ, ਉਹ ਉਹਨਾਂ ਦੇ ਵੱਡੇ ਭਾਈ ਸਾਹਿਬ ਸੀਗੇ ਤੇ ਇਹ ਸੀਗੇ।
ਜੀ।
ਇਹ ਦੋਨਾਂ ਨੂੰ ਜ਼ਿੰਮੇਵਾਰੀ ਸੰਭਾਲ ਕੇ ਗਏ ਵੀ ਤੁਸੀਂ ਦਰਗਾਹ ਦੀ ਦੇਖ ਰੇਖ ਤੁਸੀਂ ਕਰਨੀ ਆ। 1947 ਤੋਂ ਲੈ ਕੇ ਹੁਣ ਤੱਕ ਜਿਵੇਂ ਇਹਨਾਂ ਦੇ ਪੀਰੋ ਮੁਰਸ਼ਿਦ ਸਾਲਾਨਾ ਮੇਲਾ ਕਰਦੇ ਸੀ ਜਾਂ ਜੋ ਵੀ ਇੱਥੇ ਰੀਤੀ ਰਿਵਾਜ ਕਰਦੇ ਸੀ, ਉਦੋਂ ਤੋਂ ਬਾਅਦ ਲਗਭਗ 70 ਸਾਲ ਹੋ ਗਏ ਇਹਨਾਂ ਨੂੰ ਇਹੀ ਕੰਮ ਕਰਦਿਆਂ ਨੂੰ।
ਇਹੀ
ਤਕਰੀਬਨ ਪਹਿਲਾਂ ਸੰਗਤ ਵੀਰਵਾਰ ਆਉਂਦੀ ਸੀ, ਪਰ ਹੁਣ ਜਿਵੇਂ ਜਿਵੇਂ ਰੁਝਾਨ ਵੱਧ ਰਿਹਾ ਲੋਕਾਂ ਦਾ, ਲੋਕ ਜਿਸ ਦਿਨ ਫ੍ਰੀ ਹੁੰਦੇ ਆ, ਐਤਵਾਰ, ਸ਼ੁੱਕਰਵਾਰ, ਸੋਮਵਾਰ, ਜੋ ਵੀ ਦਿਨ ਹੁੰਦਾ, ਕਿਉਂਕਿ ਸੰਗਤ ਨੂੰ ਹੁਣ ਇਹ ਪਤਾ ਲੱਗ ਗਿਆ ਵੀ ਸਾਈਂ ਜੀ ਇੱਥੇ 24 ਘੰਟੇ ਅਵੇਲੇਬਲ ਨੇ। ਹੁਣ ਸੰਗਤਾਂ ਕੋਲ ਜਦੋਂ ਟਾਈਮ ਹੁੰਦਾ, ਸਵੇਰ, ਦੁਪਹਿਰੇ, ਸ਼ਾਮ, ਉਹ ਇੱਥੇ ਆਉਂਦੇ ਨੇ, ਇਹਨਾਂ ਨੂੰ ਮਿਲਦੇ ਆ, ਇਹਨਾਂ ਨਾਲ ਆਪਦਾ ਦੁੱਖ ਸੁੱਖ ਸਾਂਝਾ ਕਰਦੇ ਆ, ਦਰਗਾਹ ਤੇ ਨਮਸਕਾਰ ਕਰਦੇ ਆ, ਆਪਦੀ ਮੰਨਤਾ ਜੋ ਵੀ ਮਨ ਦੇ ਵਿੱਚ ਲੈ ਆਪਾਂ ਸ਼ਰਧਾ ਲੈ ਕੇ ਆਉਂਦੇ ਆ, ਉਹਦੇ ਅਕੋਰਡਿੰਗ ਉਹ ਆਪਦਾ ਇੱਥੇ ਆ ਕੇ।
ਅੱਛਾ, ਕੋਈ ਚੜਾਵਾ ਜਿਹੜਾ ਚੜਦਾ ਹੁੰਦਾ, ਮੈਂ ਮੋਸਟਲੀ ਦੇਖਿਆ ਕਿ ਜਿਹੜੇ ਦਰਗਾਹ ਹੁੰਦੀਆਂ ਨੇ ਤੇ ਚਾਦਰ ਚੜਾਈ ਜਾਂਦੀਆਂ ਨੇ, ਨਮਕ ਚੜਾਏ ਜਾਂਦੇ ਨੇ ਤੇ ਕਹਿੰਦੇ ਨੇ ਕਿ ਸਾਰਾ ਕੁਝ ਮਤਲਬ ਕਿ ਪੂਰਾ ਹੋਊਗਾ।
ਹਾਂਜੀ, ਦੇਖੋ, ਇਹ ਅਸੀਂ ਨਾ ਅਕੋਰਡ ਇੱਥੇ ਮਤਲਬ ਕੋਈ ਪ੍ਰੋਪਰਲੀ ਨਹੀਂ ਹੈ ਵੀ ਇਹੀ ਚੀਜ਼ ਲੈ ਕੇ ਆਉਣੀ ਆ। ਸੰਗਤ ਕੋਈ ਜੇ ਆਉਂਦਾ, ਕੋਈ ਮੇਰਾ ਇਹ ਕੰਮ ਹੋ ਜੇ, ਮੈਂ ਚਾਦਰ ਚੜਾਉਂਗੀ, ਉਹ ਚਾਦਰ ਲੈ ਕੇ ਆਉਂਦਾ। ਕਿਸੇ ਦੇ ਕੋਈ ਮਾੜਾ ਮੋਟਾ ਜ਼ਖਮ ਫੋੜਾ ਫਿੰਸੀਆਂ ਲੱਗਦਾ, ਮੈਂ ਨੂਣ ਤੇਲ ਲੈ ਕੇ ਆਉਂਗਾ ਜਾਂ ਮੈਂ ਝਾੜੂ ਲੈ ਕੇ ਆਉਂਗਾ, ਉਹ ਲੈ ਆਉਂਦਾ ਵਾ। ਕੋਈ ਲੰਗਰ ਬਣਾ ਲਈ ਦਾਲਾਂ ਲੈ ਆਉਂਦਾ ਵਾ, ਕੋਈ ਫੁੱਲੀਆਂ ਪਤਾਸੇ ਦਾ ਪ੍ਰਸ਼ਾਦ ਲੈ ਆਉਂਦਾ, ਕੋਈ ਨਿਆਜ਼ ਬਣਾ ਕੇ ਲੈ ਆਉਂਦਾ, ਜੋ ਵੀ ਮਤਲਬ ਅਗਲੇ ਦੇ ਅਕੋਰਡਿੰਗ ਆ, ਜੋ ਅਗਲੇ ਦੇ ਮਨ ਵਿੱਚ ਭਾਵਨਾ ਉਹ ਲੈ ਆਉਂਦੇ।
ਜਿਵੇਂ ਤੁਸੀਂ ਕਿਹਾ ਕਿ ਇਹ ਪਾਕਿਸਤਾਨ ਜਦੋਂ ਹਿੰਦੁਸਤਾਨ ਦਾ ਬਟਵਾਰਾ ਹੋਇਆ ਉਦੋਂ ਦੀ ਜਗ੍ਹਾ ਆ, ਤੇ ਇਹ ਜਿਹੜੀ ਜਗ੍ਹਾ ਆ ਮੁਸਲਮਾਨਾਂ ਦੀ ਸੀਗੀ, ਕਿਸ ਤਰੀਕੇ ਨਾਲ ਮਤਲਬ ਕਿ ਇੱਥੇ ਤੁਸੀਂ ਬੈਠੇ, ਕੀ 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 ਹੋਇਆ, ਇਹ ਸਾਰਾ ਕੁਝ ਦੱਸੋਗੇ ਇੱਕ ਵਾਰੀ?
ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਮੈਂ ਵੀ ਇਹਨਾਂ ਜਿਹੜੇ ਸਾਈਂ ਹੁਣੀ ਬੈਠੇ ਆ, ਸਾਈਂ ਜਗੀਰ ਸ਼ਾਹ ਜੀ, ਇਹਨਾਂ ਦੇ ਵੱਡੇ ਭਰਾ ਸਾਈਂ ਰਤਨੇ ਸ਼ਾਹ ਜੀ ਸੀਗੇ, ਉਹਨਾਂ ਦੀ ਵੀ ਦਰਗਾਹ ਅੰਦਰ ਬਣੀ ਹੋਈ ਆ। ਇਹਨਾਂ ਦੇ ਪੀਰੋ ਮੁਰਸ਼ਿਦ ਜਿਹੜੇ ਸੀਗੇ ਉਹ ਮੁਸਲਮਾਨ ਸੀਗੇ, ਕਿਉਂਕਿ ਸਾਡਾ ਸਾਰਾ ਪਿੰਡ ਜੱਦੀ ਮੁਸਲਮਾਨੀ ਪਿੰਡ ਆ ਇਹ ਨੂਰਪੁਰ ਬੇਟ। ਪਾਕਿਸਤਾਨ ਮੌਕੇ 47 ਮੌਕੇ ਵੰਡ ਹੋ ਗਈ, ਮੁਸਲਮਾਨ ਸਾਰੇ ਪਾਕਿਸਤਾਨ ਚਲ ਗਏ, ਤੇ ਇਹਨਾਂ ਦੇ ਜਿਹੜੇ ਪੀਰ ਸੀਗੇ ਉਹ ਵੀ ਪਾਕਿਸਤਾਨ ਚਲ ਗਏ, ਤੇ ਇਹਨਾਂ ਦੋਨਾਂ ਭਰਾਵਾਂ ਨੂੰ ਇਹ ਸੰਭਾਲ ਕੇ ਚਾਰਜ ਹੁੰਦਾ ਵੀ ਤੁਸੀਂ ਇੱਥੇ ਝਾੜੂ ਬੁਹਾਰੀ ਕਰਨੀ ਆ, ਜੋ ਵੀ ਇਹ ਡੇਰੇ ਦੀ ਦਰਗਾਹ ਦੀ ਦੇਖ ਰੇਖ ਆ, ਉਹ ਜ਼ਿੰਮੇਵਾਰੀ ਇਹਨਾਂ ਨੂੰ ਸੰਭਾਲ ਗਏ ਉਹ। ਤੇ ਇਹਨਾਂ ਤੋਂ ਇਹਨਾਂ ਨੇ ਹੌਲੀ ਹੌਲੀ, ਪਹਿਲਾਂ ਸਾਰਾ ਜੰਗਲ ਬੀਆਬਾਨ ਸੀਗਾ ਦਰਗਾਹ ਇਕੱਲੀ ਦਰਗਾਹ ਸੀਗੀ, ਇਹਨੂੰ ਇੱਕ ਡੰਡੀ ਆਉਂਦੀ ਸੀ, ਬਾਕੀ ਸਾਰਾ ਜੰਗਲ ਸੀਗਾ।
ਜੀ।
ਇਹਨਾਂ ਦੋਨਾਂ ਭਰਾਵਾਂ ਨੇ ਇੱਥੇ ਪਹਿਲਾਂ ਵੱਡੇ ਭਾਈ ਸਾਹਿਬ ਨੇ ਰਤਨੇ ਸ਼ਾਹ ਜੀ ਨੇ ਕਮਾਈ ਕੀਤੀ, ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਦੇ ਨਾਲ ਵੀ ਕੀਤੀ 50 ਸਾਲ, ਤੇ ਉਹਨਾਂ ਤੋਂ ਬਾਅਦ ਵੀ ਹੁਣ ਕੀਤੀ ਇਹਨਾਂ ਨੇ, ਤਾਂ ਇਹ ਡੇਰਾ ਆਬਾਦ ਕੀਤਾ। ਤਾਂ ਇੱਥੇ ਹੁਣ ਲੱਖਾਂ ਰੁਪਈਆ ਲਾ ਕੇ ਸ਼ੈੱਡ ਬਣਾਏ ਆ, ਕਮਰੇ ਬਣਾਏ ਆ, ਸੰਗਤ ਲੱਖਾਂ ਦੀ ਤਾਦਾਦ 'ਚ ਆਉਂਦੀ ਆ। ਹੁਣ ਮੇਲਾ ਵਾ 27 ਜੁਲਾਈ ਨੂੰ, 28 ਜੁਲਾਈ ਨੂੰ, ਤੇ ਇੱਥੇ ਤਿੜ ਰੱਖਣ ਨੂੰ ਜਗ੍ਹਾ ਨਹੀਂ ਹੋਣੀ।
ਜੀ।
ਅਸੀਂ ਪ੍ਰਬੰਧਕ ਆ, ਸਾਤੋਂ ਵੀ ਸੰਭਾਲ ਨਹੀਂ ਹੁੰਦੀ, ਇੰਨੀ ਸੰਗਤ ਆ ਜਾਂਦੀ ਆ।
ਜੀ।
ਸਾਡੀ ਜਿੰਨੀ ਸਾਡੀ ਥਿੰਕਿੰਗ ਆ, ਉਸ ਤੋਂ ਵੱਧ ਆਉਂਦੀ ਸੰਗਤ ਇੱਥੇ।
ਅੱਛਾ, ਜਦੋਂ ਲੋਕ ਸਾਈਂ ਜੀ ਨੂੰ ਮਿਲਦੇ ਨੇ, ਮੁਰਾਦਾਂ ਸੱਚੀ ਪੂਰੀਆਂ ਹੁੰਦੀਆਂ ਨੇ?
ਇਹ ਤਾਂ ਤੁਸੀਂ ਮੇਲੇ ਨੂੰ ਆ ਜਾਓ, ਸੰਗਤਾਂ ਨੂੰ ਖੁਦ ਪੁੱਛ ਲਿਓ ਆ ਕੇ। ਇਹ ਤਾਂ ਹੁਣ ਜਿਹੜੇ ਲੋਕ ਦੇਸ਼ਾਂ ਵਿਦੇਸ਼ਾਂ, ਕੈਨੇਡਾ, ਅਮਰੀਕਾ ਦੇ ਵਿੱਚ ਬੈਠੇ ਆ, ਉਹ ਸਿਰਫ ਫੋਨ ਤੇ ਹੀ ਗੱਲ ਕਰਦੇ ਸਾਈਂ ਉਹਨਾਂ ਨਾਲ ਵੀ ਸਾਨੂੰ ਆਹ ਦੁੱਖ ਆ, ਆਹ ਤਕਲੀਫ ਆ, ਜਾਂ ਸਾਡੀ ਆਹ ਕੰਮ ਰਹਿ ਅਧੂਰਾ ਵਾ। ਉਹਨਾਂ ਦਾ ਕੈਨੇਡਾ ਅਮਰੀਕਾ ਬੈਠਾ ਤਾਂ ਆਉਂਦਾ ਇੱਥੇ, ਤਾਂ ਇਹ ਸਾਰਾ ਕੁਝ ਬਣ ਗਿਆ, ਇਹ ਸੰਗਤ ਦੇ ਬਦੌਲਤ ਬਣ ਗਿਆ। ਹੋਰ ਸਾਈਂ ਨੇ ਥੋੜ੍ਹਾ ਕੀਤਾ, ਸੰਗਤ ਦੇ ਬਦੌਲਤ ਹੀ ਆ, ਪਰ ਕਮਾਈ ਸਾਈਂ ਦੀ ਆ।
ਜੀ। ਅੱਛਾ, ਜਿਵੇਂ ਤੁਸੀਂ ਕਿਹਾ ਕਿ ਮੁਸਲਮਾਨਾਂ ਦਾ ਇਹ ਪੂਰਾ ਦਾ ਪੂਰਾ ਤੁਹਾਡਾ ਏਰੀਆ ਜਿਹੜਾ ਸੀਗਾ, ਪਿੰਡ ਸੀਗਾ, ਮੁਸਲਮਾਨਾਂ ਦੇ ਸੀਗਾ, ਤੇ ਜਿਹਦੇ ਇਹਦੇ ਵਿੱਚ ਮੇਲੇ ਹੁੰਦੇ ਸਾਰੇ ਮੁਸਲਮਾਨੀ ਦੇ ਤਰੀਕੇ ਨਾਲ ਹੁੰਦੇ ਆ?
ਹਾਂ, ਜੋ ਵੀ ਜਿਵੇਂ ਜੋ ਪਾਕਿਸਤਾਨ ਮੌਕੇ ਦਾ ਰੀਤੀ ਰਿਵਾਜ ਸੀ, ਇਹਨਾਂ ਨੇ ਬਦਲਿਆ ਨਹੀਂ, ਇਹਨਾਂ ਨੇ ਉਵੇਂ ਦਾ ਉਵੇਂ ਹੀ ਰੱਖਿਆ ਵੀ ਜਿਵੇਂ ਮੇਰਾ ਪੀਰ ਮੇਲਾ ਕਰਾਉਂਦਾ ਸੀ, ਉਦਾਂ ਹੀ ਮੈਂ ਮੇਲਾ ਕਰਾਉਣਾ। ਹੁਣ ਆਮ ਆਪਾਂ ਮੇਲਿਆਂ ਨੂੰ ਦੇਖਦੇ ਹਾਂ, ਦੁਕਾਨੇ ਲੱਗੇ ਹੁੰਦੇ ਆ, ਜੋੜੀਆਂ ਲੱਗੀਆਂ ਹੁੰਦੀਆਂ ਨੇ, ਕਲਾਕਾਰ ਆਉਂਦੇ ਆ, ਇੱਥੇ ਉਹ ਕੰਮ ਨਹੀਂ ਹੈਗਾ। ਇੱਥੇ ਓਨਲੀ ਸਿਰਫ ਕਵਾਲ, ਉਹ ਵੀ ਜਿਹੜੇ ਜੱਦੀ ਪੁਸ਼ਤੀ ਕਵਾਲ ਆ ਉਹ ਆਉਂਦੇ ਆ। ਇਹ ਨਹੀਂ ਹੈ ਵੀ ਨਵਾਂ ਬਣ ਗਿਆ ਤੇ ਆ ਗਿਆ, ਨਾ। ਇਹ ਜਿਹੜੇ ਪੁਰਾਣੇ, ਜੋ ਪੁਰਾਣੇ ਮਤਲਬ ਬਜ਼ੁਰਗ ਸੀ ਕਵਾਲ, ਉਹਨਾਂ ਦੇ ਗਾਂਹ ਪੋਤੇ ਪੋਤੀਆਂ ਕਵਾਲ ਉਹ ਆਉਂਦੇ ਆ ਇੱਥੇ, ਉਹ ਗਾਉਂਦੇ ਆ। ਬਸ ਇਕੱਲੇ ਕਵਾਲ ਲਾਈਦੇ ਆ ਰਾਤ ਨੂੰ ਤੇ ਲੰਗਰ ਭੰਡਾਰਾ ਹੁੰਦਾ, ਸੰਗਤਾਂ ਚੌਂਕੀ ਭਰਦੀਆਂ ਤੇ ਸਵੇਰ ਨੂੰ ਦੁਬਾਰੇ ਫੇਰ ਕਵਾਲ ਲੱਗਦੇ ਤੇ ਆਪਦੇ ਘਰਾਂ ਨੂੰ ਸੰਗਤ ਵਾਪਸ ਚਲ ਜਾਂਦੀ ਹੈ।
ਤੇ ਜਿਹੜੀ ਹਿਸਟਰੀ ਆ ਉਹ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ। ਲੋਕਾਂ ਦਾ ਵੀ ਰਿਵਿਊ ਜ਼ਰੂਰ ਲਵਾਂਗੇ ਕਿ ਕਿੰਨੇ ਸਾਲ ਤੋਂ ਆ ਰਹੇ ਨੇ ਤੇ ਕਿਹੜੀ ਕਿਹੜੀ ਮੁਰਾਦਾਂ ਜਿਹੜੀ ਨੇ ਪੂਰੀ ਹੋਈ ਚੁੱਕੀਆਂ ਨੇ। ਸਤਿ ਸ਼੍ਰੀ ਅਕਾਲ ਜੀ।
ਜੈ ਸਾਈਆਂ ਦੀ ਜੀ ਸਭ ਨੂੰ।
ਜੀ।
ਤੇ ਮੈਂ ਜੀ ਸ਼ੁਰੂ ਤੋਂ ਹੀ ਮੈਂ ਪੜ੍ਹਿਆ ਹੀ ਇੱਥੇ ਆ, ਕਿਉਂਕਿ ਪਲੱਸ 2 ਦੇ ਵਿੱਚ ਮੇਰਾ ਪਿੰਡ ਹੈਗਾ ਵਾ 10 ਕਿਲੋਮੀਟਰ, ਤੇ ਇੱਥੇ ਪਲੱਸ 2 ਦੇ ਵਿੱਚ ਲੱਗ ਗਿਆ ਸੀਗਾ। ਤੇ ਇਹ ਸਰਕਾਰ ਦਾ ਦਰਬਾਰ ਆ, ਬਾਬਾ ਫ਼ੀਨੇ ਸ਼ਾਹ ਸਰਕਾਰ ਦਾ, ਇੱਥੇ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ।
ਅੱਛਾ, ਤੁਹਾਡੀ ਕਿਹੜੀ ਮਨੋਕਾਮਨਾ ਜਿਹੜੀ ਇੱਥੇ ਪੂਰੀ ਹੋਈ ਹੈ?
ਮੇਰੇ ਸਾਰੇ ਕੰਮ ਹੋਏ ਨੇ ਜੀ, ਜੋ ਜੋ ਮੈਂ ਮੁਰਾਦ ਮੰਗੀ ਆ, ਜੋ ਜੋ ਜਿਵੇਂ ਮੈਂ ਦੁਬਈ ਜਾਣਾ ਸੀਗਾ, ਬਾਹਰਲਾ ਕਰਨਾ, ਬਾਹਰਲਾ ਲਾਇਆ ਸੀਗਾ, ਸੋ ਮੇਰਾ ਉਹ ਵੀ ਪੂਰਾ ਹੋਇਆ।
ਅੱਛਾ, ਬਾਹਰਲਾ ਜਿਹੜਾ ਕਿ ਆਇਆ, ਕਹਿੰਦੇ ਜਹਾਜ਼ ਚੜਾਉਂਦੇ ਨੇ ਪੂਰਾ ਹੋ ਜਾਂਦਾ, ਤੁਸੀਂ ਵੀ ਜਹਾਜ਼ ਚੜਾਇਆ?
ਜੀ ਜੀ, ਤੇ ਹੁਣ ਮੈਂ ਵੱਡੀ ਕੰਟਰੀ ਦਾ ਵੀ ਲਾਇਆ ਹੋਇਆ ਜੀ, ਜ਼ਰੂਰ ਜਹਾਜ਼ ਚੜਾਵਾਂਗੇ ਜਦੋਂ ਜਦੋਂ ਸਾਈਂ ਜੀ ਪੂਰੀ ਕਰਨਗੇ ਜੀ, ਜ਼ਰੂਰ।
ਅੱਛਾ, ਤੁਸੀਂ ਇੱਧਰੋਂ ਆਏ ਹੋ, ਜਿਵੇਂ ਕਿ ਹਰ ਪਾਸੋਂ ਉਮੀਦ ਹਾਰ ਗਏ ਹੋ, ਪਰ ਇੱਥੇ ਆਏ ਹੋਏ ਆ ਤੇ ਸਾਰੀਆਂ ਤੁਹਾਡੀ ਮਨੋਕਾਮਨਾ ਜਿਹੜੀਆਂ ਨੇ ਪੂਰੀ ਹੋ ਗਈਆਂ।
ਹਾਂਜੀ ਹਾਂਜੀ, ਇਦਾਂ ਹੀ ਹੈ ਜੀ।
ਇੱਦਾਂ ਦੀ
ਹਾਂ, ਹਾਂਜੀ ਹਾਂਜੀ, ਬਸ ਜੀ ਅਸੀਂ ਵੀ, ਮੈਂ ਬਿਮਾਰ ਸੀ ਇੱਥੇ ਬਹੁਤ, ਜਦੋਂ ਮੈਂ ਸਰਕਾਰ ਨੂੰ ਮਿਲਿਆ ਜੀ, ਸਾਈਂ ਜਗੀਰ ਸ਼ਾਹ ਜੀ ਨੂੰ, ਬਸ ਇਹਨਾਂ ਦੀ ਕਿਰਪਾ ਦੇ ਬਦੌਲਤ ਜੀ ਮੈਂ ਠੀਕ ਹੋਇਆ ਜੀ। ਮੇਰੀ ਸਿਹਤ ਵੀ ਦਰੁਸਤ ਹੈ ਜੀ, ਮੇਰਾ ਪਰਿਵਾਰ ਵੀ ਦਰੁਸਤ ਹੈ। ਬਸ ਇਹਨਾਂ ਦੀ ਕਿਰਪਾ ਨਾਲ ਮੇਰੇ ਬੱਚੇ ਵੀ ਆ, ਬਾਲ ਬੱਚੇ ਵੀ ਆ, ਇਹਨਾਂ ਦੀ ਰਹਿਮਤਾਂ ਨੇ ਸਦਕੇ। ਬਾਈ ਜੀ, ਪਰ ਜਿਹੜੀ ਇੱਥੇ ਦੀ ਕਮੇਟੀ ਆ, ਪ੍ਰਬੰਧਕ ਕਮੇਟੀ ਆ, ਬਹੁਤ ਵਧੀਆ ਜੀ, ਬਹੁਤ ਜਿੱਦਾਂ ਸਾਰਾ ਕੰਮ ਜਿਹੜਾ ਵਿਵਸਥਾ ਨਾਲ ਕਰਦੇ ਆ ਪੂਰੀ, ਲੰਗਰ ਪਾਣੀ ਦੀ ਵਿਵਸਥਾ ਆ, ਸੰਗਤ ਦੇ ਉੱਠਣ ਬੈਠਣ ਦੀ ਵਿਵਸਥਾ ਆ ਸਾਰੀ, ਬਹੁਤ ਹੀ ਬਹੁਤ ਚੰਗੇ ਤਰੀਕੇ ਨਾਲ ਕਰਦੇ ਨੇ ਜੀ।
ਸੋ ਹੋਰ ਵੀ ਗੱਲ ਕਰਦੇ, ਸਾਡੇ ਨਾਲ ਇੱਕ ਨੌਜਵਾਨ ਹੋਰ ਮੌਜੂਦ ਹੈ। ਹੈਲੋ, ਕਿੰਨੇ ਟਾਈਮ ਤੋਂ ਤੁਸੀਂ ਇੱਧਰ ਆ ਰਹੇ ਹੋ?
ਮੈਂ ਪਿੰਡ ਜਮਾਲਪੁਰ ਚੰਡੀਗੜ੍ਹ ਰੋਡ ਤੋਂ ਆਉਂਦਾ ਹੁੰਦਾ।
ਜੀ।
ਉੱਥੋਂ ਸਾਡੇ ਬਾਪੂ ਨੇ, ਬਾਪੂ ਬਲਜੀਤ ਜੀ, ਉਹਨਾਂ ਕਰਕੇ ਮੈਂ ਇਸ ਦਰਬਾਰ ਤੇ ਜੁੜਿਆ।
ਜੀ।
ਤੇ ਮੈਂ 9th ਦੇ ਵਿੱਚ ਸੀ ਉਸ ਟਾਈਮ, ਉਹ ਮੈਨੂੰ ਪਹਿਲੀ ਵਾਰ ਇੱਥੇ ਲੈ ਕੇ ਆਏ ਸੀ। ਤੇ ਇੱਕ ਉਹ ਟਾਈਮ ਆ ਤੇ ਅੱਜ ਦੇਖ ਲਓ, ਇੰਨਾ ਪਿਆਰ ਆ ਕਿ ਅੱਜ ਮੈਂ ਮਤਲਬ ਜਦੋਂ ਵੀ ਛੁੱਟੀ ਹੁੰਦੀ ਹੈ, ਇੱਕ ਹੁੰਦਾ ਕਿ ਚਲੋ ਇੱਥੇ ਚੱਲੀਏ, ਕਿਉਂਕਿ ਇੱਥੇ ਸਾਰੇ ਆਪਸੀ ਭਾਈਚਾਰਾ ਬਹੁਤ ਹੈਗਾ।
ਤੇ ਕਿਹੜੀ ਇੱਛਾ ਹੈ ਜਿਹੜੀ ਕਿ ਇੱਥੇ ਆ ਕੇ ਪੂਰੀ ਹੋ ਗਈ? ਹਰ ਪਾਸੋਂ ਉਮੀਦ ਹਾਰ ਗਏ ਹੋਵੋਗੇ ਜਾਂ ਫਿਰ ਲੱਗਿਆ ਹੋਵੇ ਕਿ ਉਹ ਚੀਜ਼ ਮੇਰੀ ਹੋਣੀ ਨਹੀਂ, ਪਰ ਕਿਤੇ ਨਾ ਕਿਤੇ ਇੱਥੇ ਆ ਕੇ ਜਿਹੜਾ ਆਏ ਹੋ ਤੇ ਉਹ ਮਨੋਕਾਮਨਾ ਜਿਹੜੀ ਪੂਰੀ ਹੋ ਗਈ ਹੋਵੇ।
ਦੇਖੋ, ਜ਼ਰੂਰੀ ਨਹੀਂ ਹੈ ਕਿ ਦਰਬਾਰ ਤੇ ਅਸੀਂ ਸਿਰਫ ਇੱਛਾ ਹੀ ਲੈ ਕੇ ਆਈਏ, ਦਰਬਾਰ ਤੇ ਪਿਆਰ ਵੀ ਹੋਣਾ ਚਾਹੀਦਾ। ਸਰਕਾਰਾਂ ਤੋਂ ਅੱਜ ਤੱਕ ਮੈਂ ਕਦੇ ਕਿਹਾ ਨਹੀਂ ਕਿ ਸਰਕਾਰ ਮੈਨੂੰ ਇਹ ਚਾਹੀਦਾ, ਉਹ ਚਾਹੀਦਾ। ਬਸ ਉਹਨਾਂ ਨੂੰ ਦੇਖ ਕੇ ਸਕੂਨ ਮਿਲਦਾ, ਦਰਬਾਰ ਤੇ ਆ ਕੇ ਵਧੀਆ ਲੱਗਦਾ, ਇੱਥੇ ਸੇਵਾ ਕਰਕੇ ਵਧੀਆ ਲੱਗਦਾ, ਬਸ ਇਹੀ ਕਾਫੀ ਆ। ਇੱਥੇ ਕਰੀ ਜਾਓ, ਉਹਨਾਂ ਨੂੰ ਆਪ ਪਤਾ ਕੀ ਚਾਹੀਦਾ ਬੰਦੇ ਨੂੰ, ਕੀ ਨਹੀਂ ਚਾਹੀਦਾ, ਉਹਨਾਂ ਨੇ ਆਪ ਦੇ ਦੇਣਾ, ਮੰਗਣ ਦੀ ਲੋੜ ਹੀ ਨਹੀਂ ਪੈਣੀ ਆ।
ਸੋ ਲਗਾਤਾਰ ਹੀ ਲੋਕਾਂ ਦੀ ਜਿਹੜੀਆਂ ਗੱਲਾਂ ਸੁਣਦੇ ਹੋਏ ਨਜ਼ਰ ਆ ਰਹੇ ਆ ਕਿ ਲੋਕਾਂ ਦੀਆਂ ਮਨੋਕਾਮਨਾ ਜਿਹੜੀਆਂ ਨੇ ਪੂਰੀਆਂ ਨਹੀਂ ਹੁੰਦੀਆਂ, ਪਰ ਇੱਥੇ ਜਾ ਕੇ ਵੱਡੀਆਂ ਤੋਂ ਵੱਡੀਆਂ ਜਿਹੜੀਆਂ ਨੇ ਬਿਮਾਰੀਆਂ ਵੀ ਦੂਰ ਹੋ ਜਾਂਦੀਆਂ ਤੇ ਜਿਹੜੀ ਵੀ ਇੱਛਾ ਨੇ ਸਾਰੀਆਂ ਜਿਹੜੀਆਂ ਨੇ ਪੂਰੀ ਹੋ ਜਾਂਦੀਆਂ। ਤੇ ਆਪਾਂ ਗੱਲ ਕਰਦੇ ਹਾਂ। ਹੈਲੋ।
ਹੈਲੋ ਜੀ।
ਪਹਿਲਾਂ ਤਾਂ ਇਹ ਦੱਸੋ ਕਿੱਧਰੋਂ ਆਏ ਹੋ?
ਮੈਂ ਜੀ, ਮੇਰਾ ਪਿੰਡ ਹੈ ਬਾੜੇਵਾਲ ਡੋਗਰਾ, ਲਾਡੋਵਾਲ ਦੇ ਨਾਲ।
ਲਾਡੋਵਾਲ ਦੇ ਨਾਲ। ਤੇ ਇੱਥੇ ਆਏ ਹੋ, ਪਹਿਲਾਂ ਤਾਂ ਇਹ ਦੱਸੋ ਕਿੰਨੇ ਟਾਈਮ ਤੋਂ ਆ ਰਹੇ ਹੋ ਤੇ ਕਿਹੜੀਆਂ ਮੁਰਾਦਾਂ ਨੇ ਜਿਹੜੀਆਂ ਪੂਰੀਆਂ ਹੋਈਆਂ ਨੇ?
ਅਸੀਂ ਸ਼ੁਰੂ ਤੋਂ ਹੀ ਇੱਥੇ ਆ ਰਹੇ ਹਾਂ। ਸਾਡੇ ਬਜ਼ੁਰਗ ਇੱਥੋਂ ਹੀ ਸ਼ੁਰੂ ਤੋਂ ਹੀ ਆਉਂਦੇ ਹਾਂ ਅਸੀਂ। ਤੇ ਸਾਰੀਆਂ ਮਨੋਕਾਮਨਾ ਸਾਡੀਆਂ ਪੂਰੀਆਂ ਹੋਈਆਂ ਨੇ ਜੀ ਇੱਥੋਂ। ਤੇ ਸਾਡੇ ਸਾਈਂ ਜੀ ਹਰ ਦੁੱਖ ਤਕਲੀਫ ਦੂਰ ਕਰਦੇ ਨੇ।
ਅੱਛਾ, ਤੁਹਾਡੇ ਨਾਲ ਕੋਈ ਇਦਾਂ ਦਾ ਆਪਣਾ ਪਰਸਨਲ ਐਕਸਪੀਰੀਅੰਸ ਦੱਸੋਗੇ, ਹਰ ਪਾਸੋਂ ਉਮੀਦ ਹਾਰ ਗਏ ਹੋਵੋਗੇ ਪਰ ਇੱਥੇ ਆ ਕੇ ਉਹ ਜਿਹੜਾ ਕੰਮ ਆ ਇੱਕ ਹਫ਼ਤੇ ਦੇ ਵਿੱਚ ਵਿੱਚ ਹੋ ਗਿਆ ਹੋਵੇ?
ਬਿਲਕੁਲ ਜੀ, ਇਦਾਂ ਹੁੰਦਾ। ਸਾਡਾ ਯਕੀਨ ਸ਼ੁਰੂ ਤੋਂ ਬਣਿਆ ਹੋਇਆ ਹੈ ਤੇ ਕੋਈ ਵੀ ਕੰਮ ਆ ਜਿਹੜਾ ਅਸੀਂ ਇਦਾਂ ਦਾ ਨਹੀਂ ਕਹਿ ਸਕਦੇ ਵੀ ਜਿਹੜੀ ਸਾਡੀ ਮੁਰਾਦ ਇੱਥੋਂ ਨਹੀਂ ਪੂਰੀ ਹੁੰਦੀ। ਕੋਈ ਵੀ ਕੰਮ ਆ, ਹੁਣ ਅਸੀਂ ਸਟੱਡੀ ਵਗੈਰਾ ਕਰਦੇ ਸੀਗੇ, ਕੋਈ ਵੀ ਸਾਡੀ ਡਿਗਰੀ ਹੋਈ ਆ ਤਾਂ ਸਾਨੂੰ ਇਹ ਪਤਾ ਕਿ ਸਾਰਾ ਕੁਝ ਸਾਨੂੰ ਸਾਈਂ ਜੀ ਦੀ ਬਦੌਲਤ ਹੀ ਮਿਲਿਆ ਤੇ ਅਸੀਂ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ ਇੱਥੇ ਆ ਕੇ ਜੀ।